ਤੂੰ ਤਾਂ ਕਹਿੰਦਾ ਸੀ ਤੇਰਾ ਜੀਜਾ ਬਿਮਾਰ ਹੈ, ਉਹ ਤਾਂ ਘੋੜੇ ਵਾਂਗੂ ਤੁਰਿਆ ਆਉਂਦਾ।
ਹਾਂ ਜੀ, ਤੁਰਦਾ ਤਾਂ ਹੈਗਾ, ਅੰਦਰੋਂ ਬਿਮਾਰ ਆ ਜੀ, ਉਰੋਂ ਫੇਫੜੇ ਹੋ ਗਏ ਜੀ। ਤੇਰੇ ਚਲੂਣੇ ਲੜਦੇ ਤੀ, 10 ਮਿੰਟ ਬੈਠਾ ਨਹੀਂ ਗਿਆ ਉੱਥੋਂ, ਬੈਠੀ ਬੇੜੀ ਵਾਲਾ।
ਸਤਿ ਸ੍ਰੀ ਅਕਾਲ।
ਤੁਸੀਂ ਕਿੱਥੇ ਰਹਿ ਗਏ ਸੀਗੇ?
ਮੈਨੂੰ ਤਾਂ ਮੇਰੇ ਸਾਲ ਦਾ ਨਾਲੀ ਦੇ ਬਿਠਾਇਆ ਹੋਏ, ਅੱਧਾ ਘੰਟਾ ਹੋ ਗਿਆ ਉੱਥੇ ਨਾਲੀ ਦੇ ਬੈਠੇ ਨੂੰ ਬਾਹਰੇ।
ਨਾਲੀ?
ਕਹਿੰਦਾ ਉਰੇ ਬਹਿ ਜਾ ਤੂੰ, ਮੈਨੇ ਗੱਲ ਕਰਕੇ ਆਉਣਾ।
ਹਾਂ, ਫਿਰ ਗੱਲ ਤਾਂ ਕਰਦਾ ਤੀ।
ਬੈਠੋ ਤੁਸੀਂ, ਮੈਂ ਪਾਣੀ ਲਿਆ ਕੇ ਦਿੰਦੀ ਹਾਂ।
ਇੱਧਰ ਹੋ, ਨਾਲ ਜੁੜਿਆ ਬੈਠਿਆ ਤੂੰ, ਹੋ ਇੱਧਰ।
ਤੇਰੀ ਗੱਲ ਕਰਦਾ ਜੀ, ਉੱਥੇ ਬਹਿ ਜਾਂਦਾ 10 ਮਿੰਟ। ਇੰਨਾ ਕੁਝ ਬੋਲਦੀ ਆ ਕਿ ਰੁੱਸੀ ਬੈਠੀ ਆ ਤੇਰੇ ਨਾਲ ਇਹ। ਹੁਣ ਬਾਲਾ ਨਾ ਬੁਲਾਈ ਇਹਨੂੰ, ਐ ਨਾ ਕਹੀ ਵੀ ਮੈਂ ਕਰਦਾ ਫਲਾਣਾ।
ਅੱਛਾ, ਮੇਰੀ ਗੱਲ ਕਰੀ ਤੀ?
ਹਾਂ, ਸਮਝਾਈ ਜਾਂਦਾ ਤੀ ਮੈਂ ਤਾਂ। ਕਰ ਤੇਰੀ ਤਾਂ ਕਰੀ ਜਾਂਦਾ ਤੀ, ਤੇ 10 ਮਿੰਟ ਨਾਲ ਹੀ ਤੇ ਨਹੀਂ ਗਲਿਆ ਗਿਆ, ਬੈਠਿਆ ਗਿਆ ਹੋਰ।
ਨਹੀਂ ਐਂ ਕਿਹਾ ਸੀ ਵੀ ਭਾਗ ਸਿੰਘ ਤੈਨੂੰ ਯਾਦ ਕਰਦਾ।
ਮੈਂ ਤਾਂ ਬੜਾ ਕੁਝ
ਨਹੀਂ ਐਂ ਕਿਹਾ ਸੀ ਵੀ ਭਾਗ ਸਿੰਘ ਤੈਨੂੰ ਯਾਦ ਕਰਦਾ।
ਮੈਂ ਤਾਂ ਬੜਾ ਕੁਝ ਕਿਹਾ, ਤਾਂ ਰੋਂਦੀ ਹੈਗੀ ਵਿਚਾਰੀ। ਇਹਦਾ ਕਹਿੰਦੀ ਮੈਨੂੰ ਕੱਢ ਕੇ ਲੈ ਜਾਓ ਇੱਥੋਂ, ਕਹਿੰਦੀ ਮੇਰੇ ਤਾਂ ਬੜੀ ਦੁਰਦਸ਼ਾ ਹੁੰਦੀ ਹੈ। ਕਹਿੰਦੀ ਤੇਰੇ ਨਾਲ ਨਹੀਂ ਜਾਂਦੀ, ਮੇਰੇ ਨਾਲ ਜਾਊਗੀ, ਕਹਿਤਾ ਇਹਨੇ।
ਜੇ ਮੈਂ ਲੈ ਜਾਣਾ ਕੱਢ ਕੇ ਏਡੀ ਕੀ। ਮੰਮੀ ਜੀ ਕਿੱਥੇ ਨੇ?
ਮੰਮੀ ਕਿੱਟੀ ਤੇ ਗਏ ਨੇ।
ਕੱਟੀ ਬਿਮਾਰ ਹੋ ਗਈ?
ਨਹੀਂ।
ਕੌਣ ਤੁਸੀਂ ਟਰੇ ਤੇ ਆਓ ਜੀ, ਫਿਰ ਆ ਕੇ ਬਹਿ ਜਿਓ ਜੀ।
ਲੋੜਾ ਹੀ ਆ ਗਿਆ, ਕੱਟੀ ਬਿਮਾਰ ਹੋ ਗਈ ਹੈ।
ਇਹੋ ਜਿਹੀਆਂ ਗੱਲਾਂ ਨਾ ਕਰ, ਇਹਨੂੰ ਊਟ ਪਟਾਂਗ ਯਾਰ, ਰੁੱਸੀ ਹੋਈ ਹੈ ਤੇਰੇ ਨਾਲ ਇਹ, ਫਿਰ ਔਖਾ ਹੋ ਜੂ।
ਪਿਆਰ ਸ਼ਿਆਰ ਦੀ ਗੱਲ ਤਾਂ ਕਰ ਲਾਂ।
ਨਾ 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 ਨਾ, ਉਹ ਨਾ ਕਰੀ, ਉਹ ਨਾ ਕਰੀ, ਮਸਾਂ ਮਨਾਈਆ, ਮਸਾਂ ਮਨਾਈਆ, ਉਹ ਨਾ ਕਰੀ, ਉਹ ਨਾ ਕਰੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ।
ਆ ਗਰ ਨਿਕਲਿਆ ਮੂੰਹ ਤੇ।
ਕਹਿੰਦਾ ਸੀ। ਹਾਂ, ਇਹ ਧੂੜ ਮਿੱਟੀ ਕਰਕੇ।
ਇਹ ਪੰਗਾ ਪਾਊਗਾ।
ਅੱਛਾ ਹੈ,
ਤੁਸੀਂ ਵੀ ਤਾਂ ਸ਼ਰੀਕਾਂ ਮਗਰ ਲੱਗ ਕੇ ਮੈਨੂੰ ਘਰੋਂ ਕੱਢਿਆ ਸੀ।
ਕਾਹਨੂੰ ਸ਼ਰੀਕਾਂ ਮਗਰ ਲੱਗਿਆ? ਜੇ ਤੂੰ 15 ਲੱਖ ਦੀ ਗੜਬੜ ਕਰੀ ਤਾਂ ਉਹ ਇੱਧਰ ਕੀ ਹੁੰਦਾ ਤੈਨੂੰ?
ਉਰੇ ਬਿਠਾਈ ਮੈਨੂੰ, ਉਧਰ ਮੇਰੇ ਨਾ ਦੌਣਾ ਗੜੀ ਜਾਂਦੀਆਂ ਨੇ, ਵਿਚਾਲੇ ਬਹਿ ਜਾਣ ਦੇ, ਦੌਣਾ ਕਰ ਗੜਦੀਆਂ ਨੇ ਉਧਰ ਭਾਬੀ।
ਹੁਣ ਦੱਸ ਮੈਂ ਕੀ ਗੱਲ ਕਰਾਂ, ਵਿਚਾਲੇ ਦਾ ਬਹਿ ਗਿਆ ਤੂੰ ਹੋ ਕੇ।
ਇਹਦੀਆਂ ਆਦਤਾਂ ਨਹੀਂ ਸੁਧਰਦੀਆਂ।
ਨਾਰਮਲ ਗੱਲਾਂ ਕਰ, ਤੈਨੂੰ ਕਹੀ ਤਾਂ ਜਾਂਦਾ।
ਨਾਰਮਲ ਦਾ ਗੱਲਾਂ ਕਰਦਾ, ਹੋਰ ਕੀ ਕਰਦਾ?
ਆਪਾਂ ਚੱਲੀਏ ਹੁਣ, ਬਾਹਲਾ ਟਾਈਮ ਹੋ ਗਿਆ। ਬਗਾਨੇ ਘਰੇ ਆਏ ਆ, ਸੋਹਣੇ ਨਹੀਂ ਲੱਗਦੇ, ਨਾਲੇ ਕੱਲੀ ਕੁੜੀ ਆ ਵਿਚਾਰੀ, ਕੀ ਸੋਚਣਗੇ ਲੋਕ।
ਚਾਹ ਪੀਓਗੇ ਤੁਸੀਂ?
ਕਿਹੜਾ ਬਗਾਨਾ ਘਰ ਆ?
ਨਾ ਜੀ ਨਾ,
ਮੇਰੇ ਸਹੁਰਿਆਂ ਦਾ ਘਰ ਹੈ, ਮੇਰੀ ਬਹੂ ਹੈ, ਬਗਾਨੀ ਕੁੜੀ ਹੋ ਗਈ ਇਹ ਹੈ। ਹੱਦ ਹੋ ਗਈ।
ਸੋਹਣੇ ਨਹੀਂ ਲੱਗਦੇ, ਦੂਸਣ ਲੱਗ ਜਾਣਗੇ, ਮੈਂ ਤਾਂ ਹੀ ਕਹਿੰਦਾ ਸੀਗਾ।
ਐ ਉਹੀ ਦੂਸਰੇ ਲੱਗ ਜਾਂਦੇ। ਮੈਂ ਸਹੁਰੇ ਦੇ ਘਰੇ ਆਇਆ ਆਪਦੀ ਬਹੂ ਨੂੰ ਮਿਲਣ ਵਾਸਤੇ, ਨੂੰ ਮਿਲਣ ਵਾਸਤੇ।
ਹਾਏ ਹਾਏ ਭਾਗ ਸਿਆਂ,
ਮੰਮੀ ਜੀ ਆ ਗਏ ਹੈ, ਪੈਰੀਂ ਹੱਥ।
ਕੋਈ ਲੋੜ ਨਹੀਂ ਮੇਰੇ ਪੈਰੀ ਹੱਥ ਲਾਉਣ ਦੀ।
ਸਤਿ ਸ੍ਰੀ ਅਕਾਲ ਮੰਮੀ ਜੀ।
ਬਣੇ ਸਤਿ ਸ੍ਰੀ ਅਕਾਲ ਦੇ। ਕਿਹਨੂੰ ਪੁੱਛ ਕੇ ਆਏ ਹੋ?
ਮੇਰੇ ਸਹੁਰਿਆਂ ਦਾ ਘਰ ਹੈ ਜੀ, ਮੈਂ ਆ ਸਕਦਾ ਜੀ?
ਨਾ ਅੱਜ ਸਹੁਰੇ ਦਾ ਘਰ ਦਿਸ ਗਿਆ, ਉਦੋਂ ਤਾਂ ਸਹੁਰੇ ਦਾ ਘਰ ਨਹੀਂ ਦਿਸਿਆ, 6 ਮਹੀਨੇ ਹੋ ਗਏ ਬੈਠੀ ਨੂੰ।
ਕੁਰਸੀ ਲਿਆਓ ਜੀ, ਕੁਰਸੀ ਮੰਮੀ ਜੀ ਖਾਤਰ ਜੀ, ਰੁੱਸੇ ਹੋਏ ਨੇ ਜੀ।
ਹਾਂ ਵੇ ਰਹਿਣ ਦੇ।
ਕੋਈ ਨਾ ਮੰਮੀ ਜੀ, ਐਂ ਤਾਂ ਹੁੰਦੀ ਹੁੰਦਾ ਘਰਾਂ 'ਚ।
ਕਿਉਂ? ਸਾਡਾ ਆਪਦਾ ਘਰ ਹੈਗਾ, ਅਸੀਂ ਕਿਤੇ ਮਰਜ਼ੀ ਕੁਰਸੀ ਚੱਕੀ, ਅਸੀਂ ਮੰਜੇ ਤੇ ਬੈਠ ਗਏ। ਤੂੰ ਦੱਸ ਕੀ ਲੈਣਾਗਾ? ਤੂੰ ਨਾਲ ਚਮਚਾ ਰੱਖਿਆ ਹੋਇਆ ਇਹਨੇ ਹੈਂ?
ਨਾਲੇ ਕਹਿੰਦੇ ਮੰਮੀ ਜੀ ਕਿੱਟੀ ਪਾਰਟੀ ਤੇ ਗਏ ਨੇ ਹੈ।
ਨਹੀਂ, ਕਿੱਟੀ ਪਾਰਟੀ ਤੇ ਜਾਵਾਂ ਚਾਹੇ ਕਿਸੇ ਮਰਜ਼ੀ ਤੇ ਜਾਵਾਂ, ਤੁਸੀਂ ਮੇਰੇ ਬਗੈਰ ਪੁੱਛਿਆ ਕਿ ਮੈਂ ਮੇਰੀ ਕੁੜੀ ਕੋਲੇ, ਕੱਲੀ ਕੋਲੇ?
ਫੋਨ ਆਇਆ ਤੀ ਜੀ ਸਾਨੂੰ, ਫੋਨ ਕਰਿਆ ਤੀ।
ਕਿਹਦਾ ਫੋਨ ਗਿਆ ਸੀ?
ਕੀ ਦੱਸ ਕਿਹਦਾ ਫੋਨ ਗਿਆ ਹੈ?
ਕਿਹਦਾ ਆਇਆ ਤੀ ਜੀ?
ਪਤਾ ਨਹੀਂ ਜੀ ਕਿਹਦਾ ਹੈ, ਮੈਂ ਕਿਹਾ ਸਰਬੀ ਨੇ ਕਰਿਆ।
ਕਿਹਦਾ ਆਇਆ?